ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਆਹ ਹੈਗੀ ਜੀ ਮਲਾਈ, ਕਿੰਨੇ ਦਿਨਾਂ ਦੀ ਇਕੱਠੀ ਕੀਤੀ ਵੀ, ਤੇ ਇਹਨੂੰ ਹੁਣ ਗਰਮ ਕਰ ਲੈਣਾ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਵੀ ਮਲਾਈ ਤੋਂ ਮੱਖਣ ਤੇ ਲੱਸੀ ਕਿਸ ਤਰ੍ਹਾਂ ਬਣਦੀ ਹੈ ਜੀ। ਆਪਾਂ ਚਾਟੀ 'ਚ ਮੈਂ ਨਹੀਂ ਵੀ ਜਮਾਂਦੇ। ਤੇ ਆਹ ਦੇਖੋ, ਹੁਣ ਜਿਹੜੀ ਮਲਾਈ ਹੈ ਇਹਨੂੰ ਫਰਿੱਜ 'ਚੋਂ ਬਾਹਰ ਕੱਢ ਕੇ ਰੱਖ ਲਿਆ ਸੀ ਤਿੰਨ ਚਾਰ ਘੰਟੇ ਪਹਿਲਾਂ, ਤੇ ਹੁਣ ਜਿਹੜੀ ਨੋਰਮਲ ਹੋ ਗਈ। ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਗਰਮ ਕਰ ਲੈਣਾ, ਕੋਸਾ ਜਿਹਾ, ਜਿੱਦਾਂ ਦੁੱਧ ਨੂੰ ਜੰਮਣ ਲਾਈਦਾ, ਇਸ ਤਰ੍ਹਾਂ ਕਰਕੇ ਕਰ ਲਵਾਂਗੇ। ਤੇ ਉਸ ਤੋਂ ਬਾਅਦ ਇਹਨੂੰ ਜੰਮਣ ਲਾ ਦੇਣਾ। ਜੇਕਰ ਤਾਂ ਹੈਗੀ ਆ ਗਰਮੀਆਂ, ਫਿਰ ਤਾਂ ਕੱਪੜਾ ਦੇਣ ਦੀ ਲੋੜ ਨਹੀਂ ਹੈਗੀ, ਤੇ ਹੁਣ ਹੈਗੀ ਸਰਦੀ, ਠੰਡ ਹੈ, ਤੁਹਾਨੂੰ ਪਤਾ ਇੰਨੀ ਜ਼ਿਆਦਾ ਤਾਂ ਨਹੀਂ ਹੈਗੀ ਥੋੜ੍ਹੀ, ਪਰ ਕੱਪੜਾ ਹਜੇ ਵੀ ਦੇਣਾ ਪੈਂਦਾ ਦੁੱਧ ਦੇ ਉੱਪਰ। ਤੇ ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ, ਫਿਰ ਅਸੀਂ ਇਹਨੂੰ ਜੰਮਣ ਲਾ ਕੇ ਢੱਕ ਦੇਣਾ। ਤੇ ਉਸ ਤੋਂ ਬਾਅਦ ਫਿਰ ਅਸੀਂ ਬਣਾਵਾਂਗੇ, ਇਹਦੇ 'ਚ ਮੱਖਣ ਕੱਢ ਲੈਣਾ। ਜਿਹੜੀ ਲੱਸੀ ਹੈ ਤੇ ਉਹ ਵੀ ਆਪਣੀ ਵਧੀਆ ਪੀਣ ਦੇ ਕੰਮ ਆ ਜਾਂਦੀ ਹੈ। ਤੇ ਮਲਾਈ ਜ਼ਿਆਦਾ ਪੁਰਾਣੀ ਨਹੀਂ ਹੈਗੀ, ਜੇ ਹੋਵੇ ਜਿੱਦਾਂ ਮਹੀਨੇ ਦੀ ਸਮਝ ਲਓ ਜਾਂ ਪੰਦਰਾਂ ਵੀਹ ਦਿਨ ਦੀ, ਤੇ ਉਹ ਤਾਂ ਫਿਰ ਨਹੀਂ ਬਣਦੀ ਹੈਗੀ ਲੱਸੀ। ਵਧੀਆ ਬਣੂਗੀ ਤਾਂ ਸਹੀ, ਪਰ ਉਹਦੇ 'ਚ ਥੋੜ੍ਹੀ ਸਮੈਲ ਆਉਂਦੀ ਹੈ। ਤੇ ਇਹ ਹੈਗੀ ਆਪਣੀ ਥੋੜ੍ਹੇ ਦਿਨਾਂ ਦੀ ਹੈ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਗਰਮ ਕਰਕੇ ਤੇ ਇਹਦੇ ਵਿੱਚ ਫਿਰ ਅਸੀਂ ਪਾ ਦੇਣਾ ਜੰਮਣ। ਉਸ ਤੋਂ ਬਾਅਦ ਜਿਹੜਾ ਮੱਖਣ ਕੱਢ ਲੈਣਾ ਤੇ ਲੱਸੀ ਜਿਹੜੀ ਵਧੀਆ ਆਪਣੇ ਪੀਣ ਦੇ ਕੰਮ ਆ ਜਾਂਦੀ ਹੈ। ਪੀਓ ਚਾਹੇ ਕੜ੍ਹੀ ਬਣਾਓ, ਕੁਛ ਵੀ। ਤੇ ਪਹਿਲਾਂ ਮੈਂ ਇਹਨੂੰ ਗਰਮ ਕਰ ਲਵਾਂ। ਇੱਧਰ ਆਪਣਾ ਜਿਹੜਾ ਦੂਸਰਾ ਦੁੱਧ ਗਰਮ ਰੱਖਿਆ ਵਾ, ਤੇ ਆਹ ਵਾਲੇ ਡੱਬੇ 'ਚ ਸੀਗੀ ਮਲਾਈ, ਤੇ ਹੁਣ ਮੈਂ ਇਹਦੇ 'ਚ ਕੱਢ ਦਿੱਤੀ, ਤੇ ਤਾਂ ਕਿ ਗੈਸ 'ਤੇ ਰੱਖ ਹੋ ਜਾਵੇ, ਗਰਮ ਹੋ ਜਾਵੇ ਚੰਗੀ ਤਰ੍ਹਾਂ। ਜੇਕਰ ਚੈਨਲ 'ਤੇ ਨਵੇਂ ਆ, ਚਾਹੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਆਹ ਆਵਾਜ਼ਾਂ ਤੁਸੀਂ ਸੁਣਦੇ ਹੋਣੇ, ਸਾਡੇ ਨਾ ਪ੍ਰਭਾਤ ਫੇਰੀਆਂ ਨਿਕਲਦੀਆਂ ਪਿੰਡ। ਗੁਰੂ ਰਵਿਦਾਸ ਜੀ ਦਾ ਜਨਮ ਦਿਨ ਆ ਰਿਹਾ, ਤਾਂ ਕਰਕੇ ਉਹਦੇ ਸੰਬੰਧ ਵਿੱਚ ਸ਼ਾਮ ਦੇ ਟਾਈਮ ਜਿੱਦਾਂ ਇਹ ਕੱਢਦੇ ਆ, ਅਲੱਗ-ਅਲੱਗ ਪਿੰਡਾਂ ਦੇ ਕੋਈ ਨਾ ਕੋਈ ਆਇਆ ਰਹਿੰਦਾ। ਤੇ ਕਿੰਨੀ ਸੋਹਣੀ ਲੱਗਦੀ ਸ਼ਬਦਾਂ ਦੀ ਆਵਾਜ਼, ਪਤਾ ਨਹੀਂ ਕੈਮਰੇ 'ਚ ਆਉਂਦੀ ਹੋਣੀ ਕਿ ਨਹੀਂ ਸਾਫ਼। ਹੁਣ ਧੋ ਲਈਏ ਭਾਂਡੇ ਰਾਤ ਦੇ, ਰੋਟੀ ਵਗੈਰਾ ਬਣਾ ਲਈ ਤੇ ਸਾਰਿਆਂ ਨੇ ਖਾ ਵੀ ਲਈ, ਤੇ ਬਸ ਹੁਣ ਭਾਂਡਿਆਂ ਰਹਿ ਗਿਆ, ਦੁੱਧ 'ਚ ਜਮਾਤਾ ਉੱਧਰ। ਪਾਣੀ ਮੈਂ ਥੋੜ੍ਹਾ ਗਰਮ ਕਰ ਲਿਆ, ਗਰਮ ਪਾਣੀ 'ਚ ਵਧੀਆ ਮਾਂਜ ਹੋ ਜਾਂਦੇ ਭਾਂਡੇ।
ਅੱਜ ਮੈਂ ਸੁਣਿਆ ਰੋਜ਼ ਡੇ ਸੀਗਾ, ਪਤਾ ਨਹੀਂ ਕੋਈ ਬੱਚਾ ਕਹਿੰਦਾ ਪਿਆ ਸੀ। ਸਾਡਾ ਕਹਿੰਦਾ ਰੋਜ਼ ਡੇ, ਸਾਡਾ ਤਾਂ ਸਵੇਰ ਤੋਂ ਉੱਠ ਕੇ ਦੌੜ ਡੇ ਸ਼ੁਰੂ ਹੋ ਜਾਂਦਾ। ਚਲੋ ਚਲੋ ਜੀ, ਬਰਤਨ ਵਗੈਰਾ ਮਾਂਜ ਲਏ ਤੇ ਹੁਣ ਕਰ ਦਈਏ ਗੈਸ ਨੂੰ ਸਾਫ਼। ਤੇ ਮੈਨੂੰ ਨਹੀਂ ਵਧੀਆ ਲੱਗਦਾ ਇੱਦਾਂ, ਕਦੇ ਵੀ ਨਹੀਂ ਮੈਂ ਗੈਸ ਨੂੰ ਛੱਡ ਕੇ ਸੁੱਤੀ, ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਕੇ। ਤੇ ਜੇ ਵਧੀਆ ਸਾਫ਼ ਕੀਤੀ ਹੋਵੇ ਨਾ ਰਸੋਈ ਤੇ ਸਵੇਰ ਨੂੰ ਉੱਠ ਕੇ ਵੀ ਫਰੈਸ਼ ਜਿਹਾ ਫੀਲ ਹੁੰਦਾ। ਜੇ ਅੱਧੀ ਗੰਦੀ ਛੱਡ ਕੇ ਸੋ ਜਾਓ ਤਾਂ ਸਵੇਰ ਨੂੰ ਵੀ ਮਨ ਅੱਧਾ ਹੀ ਰਹਿੰਦਾ ਦੇਖ ਕੇ ਇੱਕਦਮ। ਤੇ ਆਪਣਾ ਗੈਸ ਵਗੈਰਾ ਸਾਰੇ ਭਾਂਡੇ ਮਾਂਜ ਕੇ ਸਾਰਾ ਕੁਝ ਸਾਫ਼ ਕਰਕੇ ਸੈੱਟ ਕਰਕੇ, ਤਾਂ ਕਿ ਸਵੇਰ ਨੂੰ ਜਦੋਂ ਉੱਠੀਏ ਅਸੀਂ ਨਵੀਂ ਸ਼ੁਰੂਆਤ ਹੋਵੇ, ਨਾ ਕਿ ਅਸੀਂ ਉਹੀ ਪੁਰਾਣੇ ਕੰਮਾਂ 'ਚ ਉਲਝੇ ਰਹੀਏ। ਫਿਰ ਬੰਦਾ ਇੱਕਦਮ ਉਲਝ ਜਾਂਦਾ ਵੀ ਪਤਾ ਨਹੀਂ ਹੁਣ ਰਾਤ ਵਾਲੇ ਕੰਮ ਕਰੀਏ ਪਏ ਜਾਂ ਨਵੇਂ ਸ਼ੁਰੂ ਕਰੀਏ, ਹੈ ਨਾ। ਬਾਕੀ ਕਿਸੇ ਵੇਲੇ ਜ਼ਿਆਦਾ ਹੀ ਮਜਬੂਰੀ ਹੋ ਜਾਵੇ ਤਾਂ ਅਲੱਗ ਗੱਲ ਹੈ, ਨਹੀਂ ਮੈਂ ਮੈਂ ਨਹੀਂ ਕਦੇ ਇੱਦਾਂ ਛੱਡ ਕੇ ਸੁੱਤੀ। ਮੈਂ ਪੀ ਰਹੀ ਹਾਂ ਸਵੇਰੇ ਸਵੇਰੇ ਚਾਹ, ਪਰ ਸਵੇਰੇ ਸਵੇਰੇ ਕੰਮ ਇੰਨੇ ਜ਼ਿਆਦਾ ਹੁੰਦੇ ਆ, ਚਾਹ ਵੀ ਬੰਦਾ ਚੈਨ ਨਾਲ ਨਹੀਂ ਪੀ ਸਕਦਾ। ਹੁਣ ਜਲਦੀ ਜਲਦੀ ਠੰਡੀ ਕਰਕੇ ਪੀਂਦੀ ਪਈ, ਹਜੇ ਮੱਝ ਚੋਣ ਜਾਣਾ ਪਾੜੇ। ਪਹਿਲਾਂ ਮਧਾਣੀ ਲਾਉਣ ਲੱਗ ਗਈ, ਉਸ ਤੋਂ ਬਾਅਦ ਫਿਰ ਗੁਰਦੁਆਰਾ ਸਾਹਿਬ ਚਲੇ ਗਏ, ਬਸ ਇੱਦਾਂ ਹੀ ਟਾਈਮ ਨਿਕਲ ਜਾਂਦਾ। ਆ ਬਣਾਈ ਇੱਧਰ ਆਲੂ ਮਟਰ ਗਾਜਰਾਂ ਦੀ ਸਬਜ਼ੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜਿਹੜੇ ਮੇਰੇ ਭੈਣ ਭਰਾ ਵੀਡੀਓ ਦੇਖਦੇ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ। ਵਾਹਿਗੁਰੂ ਹਮੇਸ਼ਾ ਉਹਨਾਂ ਨੂੰ ਤੰਦਰੁਸਤੀਆਂ ਔਰ ਚੜ੍ਹਦੀ ਕਲਾ ਬਖਸ਼ੇ ਤੇ ਆਪਣੇ ਆਪਣੇ ਘਰਾਂ 'ਚ ਹਮੇਸ਼ਾ ਹੀ ਖੁਸ਼ ਰਹੋ। ਚੰਗਾ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਰੱਬ ਰਾਖਾ।